ਤੁਸੀਂ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਹੋ, ਕਿਉਂਕਿ ਸਿਵਲ ਹਸਪੀਟਲ ਦੇ ਵਿੱਚ ਭੁੱਖ ਹੜਤਾਲ ਤੇ ਲੱਕੀ ਜੀ, ਸਾਰੇ ਸਾਥੀ ਬੈਠੇ ਸਨ। ਸੋ ਇਸ ਕਰਕੇ ਉਹਨਾਂ ਦੀ ਭੁੱਖ ਹੜਤਾਲ ਤੁੜਾਉਣ ਜਾਣਾ ਸੀ ਔਰ ਫਿਰ ਸਮਾਂ ਲੱਗ ਗਿਆ ਆਉਂਦਿਆਂ ਆਉਂਦਿਆਂ। ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਤਲਵਾਰ ਸਾਹਿਬ, ਬਹੁਤ ਸਤਿਕਾਰਯੋਗ ਡਾਬਰ ਸਾਹਿਬ, ਸਾਡੇ ਸੱਠਾ ਜੀ ਦਾ ਪੂਰਾ ਨਾਮ, ਹਾਂਜੀ, ਸੱਠਾ ਸਾਹਿਬ, ਸਾਡੇ ਮੇਰੇ ਵੱਡੇ ਭਰਾ ਪਵਨ ਦੀਵਾਨ ਜੀ, ਮੁਹੰਮਦ ਸਦੀਕ ਸਾਹਿਬ, ਬਹੁਤ ਹੀ ਸਤਿਕਾਰਯੋਗ ਬਲਵਿੰਦਰ ਬੈਂਸ ਜੀ, ਮਲਹੋਤਰਾ ਸਾਹਿਬ, ਜੰਡਾ ਜੀ ਤੇ ਸਾਰੇ ਹੀ ਮਹਿਲਾ ਕਾਂਗਰਸ, ਸਾਡੇ ਲਾਲੀ ਜੀ ਯੂਥ ਕਾਂਗਰਸ ਦੇ ਪ੍ਰਧਾਨ, ਮਹਿਲਾ ਕਾਂਗਰਸ, ਸੇਵਾ ਦਲ ਤੇ ਸਾਰੇ ਹੀ ਸਾਥੀਗਣ। ਅੱਜ ਦਾ ਜਿਹੜਾ ਇੱਥੇ ਦਾ ਕਾਰਜਕ੍ਰਮ ਹੈਗਾ, ਅਸੀਂ ਹੁਣ ਇਹ ਸਾਡੇ ਕੋਲੇ ਇੱਕ ਹਾਲ ਹੈਗਾ ਤੇ ਦੋ ਸਾਡੇ ਕੋਲੇ ਉੱਥੇ ਦਫ਼ਤਰ ਹੈਗੇ, ਇੱਕ ਮਿਲਣ ਵਾਸਤੇ ਤੇ ਨਾਲ ਹੀ ਉਹਦੇ ਦੋ ਕਮਰੇ ਆ ਸਾਡੇ ਕੋਲੇ। ਔਰ ਅਸੀਂ ਇਹ ਗੱਲ ਕਿਹਾ ਸੀ ਡਰਾਈਵ ਵਿੱਚ, ਜਿਹੜਾ ਸਾਡਾ ਮੈਨੀਫੈਸਟੋ ਅਸੀਂ ਰਿਲੀਜ਼ ਕੀਤਾ ਸੀ, ਕਿ ਅਸੀਂ ਮੁਕੰਮਲ ਤੌਰ ਤੇ ਇੱਥੇ ਇੱਕ ਆਪਣਾ ਦਫ਼ਤਰ ਬਣਾਵਾਂਗੇ ਔਰ ਉਸ ਦਫ਼ਤਰ ਦੇ ਵਿੱਚ ਜਿਹੜਾ ਸਟਾਫ ਹੈ ਉਹ ਅਸੀਂ ਨਿਯੁਕਤ ਕਰਾਂਗੇ। ਉਹ ਅਸੀਂ ਕਰ ਲਿਆ। ਇੱਕ ਅੱਧੇ ਵਿਅਕਤੀ ਦੀ ਕੋਈ ਕਮੀ ਹੈਗੀ ਹੈ ਜਾਂ ਮਾੜਾ ਮੋਟਾ ਕੁਝ ਹੋਰ ਹੋਣ ਵਾਲਾ ਹੈ, ਤਾਂ ਜੋ ਜਿਹੜੀਆਂ ਵੀ ਲੋਕਾਂ ਦੀਆਂ ਦੁੱਖ ਤਕਲੀਫਾਂ ਹੈਗੀਆਂ, ਵੈਸੇ ਤਾਂ ਸਾਡੇ ਸਤਿਕਾਰਯੋਗ ਇੱਥੋਂ ਦੇ ਸਥਾਨਕ ਆਗੂ ਸਾਹਿਬਾਨ ਜਿਹੜੇ ਵੱਖ-ਵੱਖ ਆਪਦੇ ਇਲਾਕਿਆਂ ਤੋਂ ਲੜੇ ਨੇ, ਉਹ ਬੜੇ ਸਮਰੱਥ ਨੇ ਲੋਕਾਂ ਦੇ ਕੰਮਕਾਰ ਕਰਾਉਣ ਦੇ ਵਿੱਚ ਔਰ ਕੌਂਸਲਰ ਸਾਹਿਬਾਨ ਨੇ, ਕਿਉਂਕਿ ਇਹ ਸਾਰੀ ਚੇਨ ਹੁੰਦੀ ਹੈ। ਲੇਕਿਨ ਇਸ ਦੇ ਬਾਵਜੂਦ ਵੀ ਮੈਂਬਰ ਆਫ ਪਾਰਲੀਮੈਂਟ ਨੂੰ ਲੋਕ ਜਿਤਾਉਂਦੇ ਨੇ। ਔਰ ਮੈਂ ਜਦੋਂ ਇੱਥੇ ਇਲੈਕਸ਼ਨ ਲੜਨ ਆਇਆ, ਲੋਕਾਂ ਦਾ ਇਹ ਮਨ 'ਚ ਸੀ ਕਿ ਤੁਹਾਡਾ ਟੈਲੀਫੋਨ ਚੱਕੋਗੇ, ਕੰਮ ਕਰੋਗੇ ਔਰ ਮਿਲਿਆ ਕਰੋਗੇ। ਸੋ ਮੈਂ ਇਹ ਉਹਨਾਂ ਨੂੰ ਵਾਅਦਾ ਕੀਤਾ ਸੀ ਕਿ ਅਸੀਂ ਪਹਿਲਾਂ ਆਪਦਾ ਦਫ਼ਤਰ ਬਣਾਵਾਂਗੇ ਔਰ ਦਫ਼ਤਰ ਦੇ ਵਿੱਚੋਂ ਸਾਨੂੰ ਸਮਝ ਹੋਏਗੀ ਕਿ ਕਿੱਥੇ ਕੋਈ ਕੰਮ ਨਹੀਂ ਹੋ ਰਿਹਾ ਤੇ ਉੱਥੇ ਅਸੀਂ ਜਿੱਥੇ ਮੈਂਬਰ ਆਫ ਪਾਰਲੀਮੈਂਟ the role ਹੈ, ਉਹ ਅਸੀਂ ਅਦਾ ਕਰਾਂਗੇ। ਸੋ ਇਸ ਕਰਕੇ ਮੁਕੰਮਲ ਤੌਰ ਤੇ ਅੱਜ ਰਸਮੀ ਰੂਪ ਦੇ ਵਿੱਚ ਅਸੀਂ 2 ਘੰਟੇ ਬੈਠ ਕੇ ਇੱਥੇ ਮਿਲਾਂਗੇ ਤਾਂ ਸਹੀ, ਲੇਕਿਨ ਜਿਨ੍ਹਾਂ ਦੇ ਕੋਈ ਕੰਮ ਕਾਰ ਟੈਲੀਫੋਨ ਕਰਨ ਵਾਲੇ ਹੋਣਗੇ ਜਾਂ ਤਕਲੀਫਾਂ ਜਾਂ ਕੋਈ ਲੁਧਿਆਣਾ ਦੇ, ਪੰਜਾਬ ਦੇ ਜਿਹੜੇ ਇਸ਼ੂਜ਼ ਹੋਣਗੇ, ਉਹਨਾਂ ਤੇ ਕਿਵੇਂ ਉਹਨਾਂ ਨਾਲ ਨਜਿੱਠਿਆ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਆਵਾਜ਼ ਕਿਵੇਂ ਬੁਲੰਦ ਕੀਤੀ ਜਾਵੇ, ਇਹ ਅਸੀਂ ਸਾਰੀ ਹੁਣ ਤੋਂ ਇੱਥੇ ਦਫ਼ਤਰ ਇਹ ਇਤਲਾਹ ਰੱਖਿਆ ਕਰੇਗਾ ਤੇ ਫਿਰ ਅਸੀਂ ਆਪਦੇ ਲੁਧਿਆਣੇ ਦੇ ਲੋਕਾਂ ਦੀ ਲੜਾਈ ਲੜਿਆ ਕਰਾਂਗੇ। ਸੋ ਮੈਂ ਅੱਜ ਸਮੂਹ ਵਰਕਰ ਸਾਥੀਆਂ ਨੂੰ, ਕਿਉਂਕਿ ਮੈਂ ਲੁਧਿਆਣੇ ਦੇ ਲੋਕਾਂ ਦਾ ਦੇਣਾ ਨਹੀਂ ਦੇ ਸਕਦਾ, ਜਿਸ ਪ੍ਰਕਾਰ ਸਿਮਰਜੀਤ ਸਿੰਘ ਬੈਂਸ ਸਾਹਿਬ ਵੀ ਸਾਡੇ ਭਰਾ ਆਏ ਨੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵਰਕਰ ਨੂੰ ਦਿੱਕਤ ਨਹੀਂ ਆਏਗੀ। ਔਰ ਇਹ ਦਫ਼ਤਰ ਕੇਵਲ ਕਿਸੇ ਵਿਅਕਤੀ ਵਿਸ਼ੇਸ਼ ਵਾਸਤੇ ਜਾਂ ਕਿਸੇ ਇੱਕ ਬੰਦੇ ਵਾਸਤੇ ਨਹੀਂ ਹੈ, ਇਹ ਸਮੂਹ ਲੁਧਿਆਣੇ ਦੇ ਲੋਕਾਂ ਵਾਸਤੇ ਹੈ। ਬੇਸ਼ੱਕ ਕਿਸੇ ਨੇ ਵੋਟ ਨਹੀਂ ਵੀ ਪਾਈ, ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਜੇ ਕਿਸੇ ਨੇ ਵੋਟ ਨਹੀਂ ਵੀ ਪਾਈ, ਉਹ ਵੀ ਇਸ ਅਗਰ ਦਫ਼ਤਰ ਚ ਆਉਂਦਾ ਹੈ ਤਾਂ ਇਸ ਦਫ਼ਤਰ ਚੋਂ ਉਹ ਕੰਮ ਕਰਾ ਕੇ ਜਾਵੇ, ਉਹਦੀ ਤਕਲੀਫ, ਦੁੱਖ, ਦਰਦ ਅਸੀਂ ਸੁਣੀਏ। ਔਰ ਇਹਦੇ ਨਾਲ ਨਾਲ ਕੋਸ਼ਿਸ਼ ਕਰਾਂਗੇ, ਮੈਂ ਤਮਾਮ ਸਾਡੇ ਲੀਡਰ ਸਾਹਿਬਾਨ ਇੱਥੇ ਬੈਠੇ ਨੇ, ਐਮਐਲਏ ਸਾਹਿਬਾਨ ਜਿਨ੍ਹਾਂ ਨੇ ਆਪਣੇ ਆਪਣੇ ਰੁਤਬੇ ਨੇ, ਜਿਹੜੇ ਮੇਰੇ ਨਾਲੋਂ ਵੀ ਬਹੁਤ ਜ਼ਿਆਦਾ ਕਾਬਿਲ ਨੇ, ਔਰ ਮੈਂ ਚਾਹਾਂਗਾ, ਯੂਥ ਕਾਂਗਰਸ ਬੈਠੀ ਹੈ, ਕਿ ਆਉਣ ਵਾਲੇ ਸਮੇਂ 'ਚ ਮੈਂ ਇਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇੱਕ ਇੱਕ ਦਿਨ ਕੱਢ ਕੇ ਇੱਕ ਵਿਅਕਤੀ, ਜਦੋਂ ਅਸੀਂ ਹੁੰਦੇ ਵੀ ਨਹੀਂ ਇੱਥੇ, ਮੈਂ ਨਹੀਂ ਹੁੰਦਾ, ਤਾਂ ਉਹ ਲੋਕ ਵੀ ਆ ਕੇ ਇੱਕ ਦਿਨ 2 ਘੰਟੇ ਬੈਠ ਕੇ ਇਸ ਦਫ਼ਤਰ ਦੀ ਰਹਿਨੁਮਾਈ ਕਰਨ, ਕਿਉਂਕਿ ਇਹ ਇਕੱਲਾ ਮੇਰਾ ਦਫ਼ਤਰ ਨਹੀਂ ਹੈ। ਇਹ ਜ਼ਰੂਰ ਮੇਰੀ ਨੇਮ ਪਲੇਟ ਲੱਗ ਗਈ ਹੈ ਮੈਂਬਰ ਆਫ ਪਾਰਲੀਮੈਂਟ ਦਾ ਕਰਕੇ, ਅਦਰਵਾਈਜ਼ ਇਹ ਤਮਾਮ ਉਹਨਾਂ ਲੋਕਾਂ ਦਾ ਦਫ਼ਤਰ ਹੈ ਜਿਨ੍ਹਾਂ ਨੇ ਮੈਨੂੰ ਜਿਤਾਉਣ ਦੇ ਵਿੱਚ ਆਪਦਾ ਵੱਡਾ ਯੋਗਦਾਨ ਪਾਇਆ। ਸ਼ਾਇਦ ਇਹ ਜੇ ਸਾਰੇ ਲੋਕ ਨਾ ਹੁੰਦੇ ਤਾਂ ਰਾਜਾ ਵੜਿੰਗ ਤੇ ਆ ਜਿਹੜੇ ਅੱਗੇ ਬੈਠੇ ਆ ਸਾਈਡਾਂ ਤੇ ਸਾਡੇ ਕੌਂਸਲਰ ਸਾਹਿਬਾਨ ਤੇ ਸਾਥੀ, ਤਾਂ ਰਾਜਾ ਵੜਿੰਗ ਸ਼ਾਇਦ ਮੈਂਬਰ ਆਫ ਪਾਰਲੀਮੈਂਟ ਨਾ ਬਣਦਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਲੁਧਿਆਣੇ ਦੇ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਤਕਲੀਫ, ਦਿੱਕਤ ਨਾ ਆਵੇ। ਐ ਫਿਲਟਰ ਕਰਕੇ ਪਹਿਲਾਂ ਆਉਣ ਵਾਲੀਆਂ ਸਾਡੀਆਂ ਮਿਊਨਿਸਪਲ ਕਾਰਪੋਰੇਸ਼ਨ, ਸਾਡੇ ਕੌਂਸਲਰ ਇੰਨੇ ਕਾਬਿਲ ਹੋਣ ਕਿ ਐਮਐਲਏ ਤੱਕ ਵਿਅਕਤੀ ਨਾ ਪਹੁੰਚੇ, ਉੱਥੇ ਹੀ ਉਹਦਾ ਕੰਮ ਹੋ ਜੇ। ਫਿਰ ਸਾਡੇ ਐਮਐਲਏ ਸਾਹਿਬਾਨ ਜਾਂ ਆਉਣ ਵਾਲੇ ਜਿਨ੍ਹਾਂ ਨੇ ਲੜਨਾ, ਉਹ ਇੰਨੇ ਕਾਬਿਲ ਹੈ ਕਿ ਉੱਥੇ ਅੱਗੇ ਨਾ ਪਹੁੰਚੇ। ਸੋ ਕੋਸ਼ਿਸ਼ ਕਰਾਂਗੇ ਐ ਫਿਲਟਰ ਕਰਕੇ ਅਸੀਂ ਆਪਣੀ ਆਪਣੀ ਜਗ੍ਹਾ ਵਾਰਡ ਦੇ ਵਾਈਜ਼ ਇਹ ਅਸੀਂ ਸਾਰੇ ਕੰਮ ਆਉਣ ਵਾਲੇ ਲੋਕਾਂ ਦੇ ਸੁਲਝਾਵਾਂਗੇ। ਬਹੁਤ ਸਾਰੀਆਂ ਦਿੱਕਤਾਂ ਹੈ, ਬਹੁਤ ਸਾਰੇ ਵਾਅਦੇ ਕੀਤੇ ਸਨ ਲੋਕਾਂ ਦੇ ਨਾਲ। ਉਹਨਾਂ ਤਮਾਮ ਵਾਅਦਿਆਂ ਤੇ ਅਸੀਂ ਸਾਰੇ ਰਲ ਕੇ ਕੰਮ ਕਰਾਂਗੇ, ਚਾਹੇ ਉਹ ਬੁੱਢਾ ਨਾਲਾ ਹੈ, ਚਾਹੇ ਉਹ ਪੋਲਿਊਸ਼ਨ ਦੀ ਹੋਰ ਗੱਲ ਹੈ, ਚਾਹੇ ਦਰਖਤ ਲਾਉਣ ਦੀਆਂ ਗੱਲਾਂ ਕੀਤੀਆਂ ਸਨ, ਚਾਹੇ ਸਿਵਲ ਹਸਪੀਟਲ ਦੇ ਬਾਰੇ ਗੱਲ ਕੀਤੀਆਂ, ਚਾਹੇ ਕੋਈ ਇੰਸਟੀਚਿਊਟ ਲਿਆਉਣ ਵਾਸਤੇ ਗੱਲ ਕੀਤੀ, ਉਹਦੀ ਸਰਕਾਰ ਨਾਲ ਲੜਾਈ ਲੜਨੀ ਹੈ ਔਰ ਲੈ ਕੇ ਆਉਣਾ ਹੈ। ਚਾਹੇ ਮੈਡੀਕਲ ਕਾਲਜ, ਕੋਈ ਨਾ ਕੋਈ ਇਹੋ ਜਿਹੀਆਂ ਖੇਡਾਂ ਦੇ ਵਾਸਤੇ ਜੋ ਡਰਾਈਵ ਵਿੱਚ ਅਸੀਂ ਵਾਅਦਾ ਕੀਤਾ ਸੀ, ਉਹਦੇ ਤੇ ਅਸੀਂ 100% ਮੁਕੰਮਲ ਰੂਪ ਦੇ ਵਿੱਚ ਬਾਂਹ ਨਾਲ ਬਾਂਹ ਜੋੜ ਕੇ, ਸਿਰ ਨਾਲ ਸਿਰ ਜੋੜ ਕੇ ਸਾਰੇ ਸਾਥੀ, ਕਿਉਂਕਿ ਇਕੱਲਾ ਵਿਅਕਤੀ ਕੁਝ ਨਹੀਂ ਕਰ ਸਕਦਾ, ਅਸੀਂ ਕੰਮ ਕਰਾਂਗੇ। ਧੰਨਵਾਦ।
ਵੜਿੰਗ ਸਾਹਿਬ, ਕਮਰਾ ਇੱਥੇ ਐਮਪੀ ਦੇ ਕੋਲ ਪਹਿਲਾਂ ਵੀ ਅਲਾਟ ਸੀਗਾ, ਪਰ ਇਸ ਕਮਰੇ ਨੂੰ ਅਕਸਰ ਤਾਲਾ ਲੱਗਿਆ ਹੁੰਦਾ।
I don't want to criticize anybody. ਮੈਨੂੰ ਕਿਸੇ ਨੇ ਤਾਲਾ ਖੋਲਿਆ ਜਾਂ ਨਹੀਂ ਖੋਲਿਆ, ਕਿਉਂਕਿ ਇਹ ਜਿਹੜੇ ਨਿਕੰਮੇ ਲੋਕ ਹੁੰਦੇ ਆ, ਉਹ ਪੁਰਾਣੀਆਂ ਗੱਲਾਂ ਕਰਦੇ ਆ। ਜਿਵੇਂ ਅੱਜ ਆਮ ਆਦਮੀ ਪਾਰਟੀ ਕਹਿੰਦੇ ਆ, ਮਗਰਲੀਆਂ ਸਰਕਾਰਾਂ, 2.5 ਸਾਲ ਹੋ ਗਏ ਸਰਕਾਰ ਅੱਜ ਆਮ ਆਦਮੀ ਪਾਰਟੀ ਦੀ ਹੈ। ਜਦੋਂ ਉਹਨਾਂ ਤੋਂ ਕੋਈ ਸਵਾਲ ਪੁੱਛ ਲਓ, ਹਸਪਤਾਲ ਦੀ ਗੱਲ ਪੁੱਛ ਲਓ, ਸੜਕ ਦੀ ਪੁੱਛ ਲਓ, ਸੀਵਰੇਜ ਦੀ ਪੁੱਛ ਲਓ, ਉਹ ਕਹਿਣਗੇ ਮਗਰਲੀਆਂ ਸਰਕਾਰਾਂ, ਮਗਰਲੇ ਐਮਪੀ ਨੇ ਕੀ ਕੀਤਾ, ਨਹੀਂ ਕੀਤਾ। ਮੇਰਾ ਕੋਈ ਇਸ ਗੱਲ ਨਾਲ, ਉਹ ਲੋਕਾਂ ਨੇ ਇਸ ਗੱਲ ਦਾ ਸੁਨੇਹਾ ਸਪਸ਼ਟ ਰੂਪ ਦੇ ਵਿੱਚ ਉਹਨਾਂ ਨੂੰ ਪਹੁੰਚਾਤਾ। ਮੈਂ ਆਪਣੀ ਗੱਲ ਕਰਾਂਗਾ, ਮੈਂ ਕਿਸੇ ਦੀ ਗੱਲ ਕਰੀ ਜਾਵਾਂ, ਉਹ ਮੈਨੂੰ ਲੱਗਦਾ ਕੋਈ ਵਧੀਆ ਗੱਲ ਨਹੀਂ ਹੈ।
ਵੜਿੰਗ ਸਾਹਿਬ, ਇੱਕ ਸਵਾਲ ਕਿ ਲੋਕਲ ਲੀਡਰਸ਼ਿਪ ਹਜੇ ਵੀ ਤੁਹਾਡੇ ਤੋਂ ਨਾਰਾਜ਼ ਹੈ? ਆਸ਼ੂ ਜੀ ਤੁਹਾਡੇ ਨਾਲ ਨਜ਼ਰ ਹੀ ਨਹੀਂ ਆਉਂਦੇ।
ਦੇਖੋ, ਗੱਲ ਸੁਣੋ, ਮੈਂ ਕਿਸੇ ਨਾਲ ਨਾਰਾਜ਼ ਨਹੀਂ, ਰਾਜਾ ਵੜਿੰਗ ਕਿਸੇ ਨਾਲ ਨਾਰਾਜ਼ ਨਹੀਂ ਹੈ। ਕੋਈ ਅਗਰ ਮੇਰੇ ਨਾਲ ਨਾਰਾਜ਼ ਹੋਏਗਾ ਤਾਂ ਰਾਜਾ ਵੜਿੰਗ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰੇਗਾ। ਮੇਰਾ ਕੰਮ ਹੈ ਮਨਾਉਣਾ। ਜੇ ਕੋਈ ਨਾਰਾਜ਼ ਨਹੀਂ ਮੰਨੇਗਾ ਤਾਂ ਉਹ ਮੇਰਾ ਉਹਦੇ ਚ ਨਹੀਂ, ਪਰ ਮੇਰੀ ਕਿਸੇ ਨਾਲ ਨਾਰਾਜ਼ਗੀ ਨਹੀਂ, ਸਪਸ਼ਟ।
ਐਮਐਲਏ ਤੋਂ ਇਲਾਵਾ ਬਾਕੀ ਐਮਐਲਏ ਤੁਹਾਡੇ ਨਾਲ ਦਿਖਦੇ ਹੀ ਨਹੀਂ।
ਕਿਹੜੇ ਐਮਐਲਏ? ਮੈਂ ਤੁਹਾਨੂੰ ਆਖਿਆ ਕਿ ਨੈਗੇਟਿਵ, ਕਮਾਲ ਹੋ ਗਈ, ਤੁਸੀਂ ਦੋ ਬੈਂਸ ਸਾਹਿਬ ਬੈਠੇ ਨੇ, ਪਾਂਡੇ ਸਾਹਿਬ ਵਿਚਾਰੇ ਜਿਹੜੇ ਨੇ, ਉਹਨਾਂ ਨੂੰ ਹਮੇਸ਼ਾ ਸੁਨੇਹਾ ਲਾਇਆ, ਤੁਸੀਂ ਪਾਂਡੇ ਸਾਹਿਬ ਨਾਲ ਗੱਲ ਕਰ ਲਿਓ। ਕੋਈ ਮੇਰਾ ਖਿਆਲ ਹੈ ਜ਼ਰੂਰੀ ਨਹੀਂ ਹੈ ਵੀ ਸਾਰੇ ਮੇਰੇ ਨਾਲ ਬੈਠੇ ਆ ਤਾਂ ਉਹ ਮੇਰੇ ਨਾਲ ਹੈ। ਕੱਲ ਪਰਸੋਂ ਅਸੀਂ 4 ਦਿਨ ਪਹਿਲਾਂ ਪਾਂਡੇ ਸਾਹਿਬ ਕੋਲੇ ਸੀ। ਸੋ ਅਗਰ ਕੋਈ ਨਾਰਾਜ਼ ਹੈ, ਨਿਰਾਸ਼ ਹੈ, ਉਹਨੂੰ ਵੀ ਅਸੀਂ ਮਿਲਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਹੁਣ ਜੇ ਕੋਈ ਨਹੀਂ ਮੰਨੇਗਾ ਤਾਂ ਫਿਰ ਮੇਰੇ ਕੋਲੇ ਕੋਈ ਉਹ ਨਹੀਂ ਹੈ। ਪਰ ਹਾਂ, ਮੈਂ ਕਿਸੇ ਨਾਲ ਨਾਰਾਜ਼ ਨਹੀਂ।
ਜਲੰਧਰ ਹਾਰ ਦਾ ਕਾਰਨ ਕੀ ਨਿਕਲਿਆ?
ਜਲੰਧਰ ਹਾਰ ਦਾ ਕਾਰਨ ਕਿਸੇ ਕੋਲੇ ਜਿਹੜੇ ਕੋਈ ਨੁਕਤਾਚੀਨੀ ਜਾਂ ਇੱਧਰ ਉੱਧਰ ਬੰਦਾ ਕਰਦਾ ਹੈ, ਇਹ ਕਿਸੇ ਕੋਲੇ ਕੋਈ ਪ੍ਰੋਪਰ ਲਕੂਲਾ ਤੇ ਨੁਕਤਾ ਨਹੀਂ ਹੈ। ਮੈਂ ਪਹਿਲਾਂ ਵੀ ਕਰਦਾ ਸੀ, ਕੋਈ ਪਰਸੈਂਟੇਜ ਦੀ ਗੱਲ ਕਰਦਾ ਹੈ, ਕੋਈ ਮਾਲਵੇ ਦੀ ਗੱਲ ਕਰਦਾ, ਹੁਣ ਦੁਆਬੇ ਦੀ ਗੱਲ ਹੋ ਗਈ। ਦੁਆਬੇ 'ਚ ਅਸੀਂ 44,500 ਵੋਟਾਂ ਲਈਆਂ ਸਨ ਇੱਕ ਮਹੀਨੇ 'ਚ। ਕੀ ਹੋ ਰਿਹਾ? ਇਹ ਪੋਲਿਟਿਕਸ ਦਾ ਕੋਈ ਪੱਕਾ ਫਿਨੋਮੀਨਾ ਨਹੀਂ ਹੈ। ਇਹ ਕਿਸੇ ਵਿਅਕਤੀ ਵਿਸ਼ੇਸ਼ ਕੋਲੇ ਜਾਂ ਕਿਸੇ ਐਸੇ ਵਿਅਕਤੀ ਕੋਲੇ ਕੋਈ ਇਹਦਾ ਪੱਕਾ ਫਿਨੋਮੀਨਾ ਨਹੀਂ ਹੈ, ਕੱਲ ਨੂੰ ਕੀ ਹੋਏਗਾ, ਪਰਸੋਂ ਕੀ ਹੋਏਗਾ। ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤੇ ਉਹ ਸੰਗਰੂਰ ਤੋਂ ਚੁਣਾਵ ਹਾਰ ਗਏ ਇਮੀਡੀਏਟਲੀ। ਆਮ ਆਦਮੀ ਪਾਰਟੀ ਦੀ ਸਰਕਾਰ ਫਿਰ ਬਾਈ ਇਲੈਕਸ਼ਨ ਲੜੇ ਤਾਂ ਜਲੰਧਰੋਂ ਜਿੱਤ ਗਏ। ਹੁਣ ਹੋਇਆ ਤਾਂ ਅਸੀਂ 7 ਸੀਟਾਂ ਜਿੱਤ ਗਏ। ਸਾਨੂੰ ਜਸ਼ਨ ਮਨਾਉਣਾ ਚਾਹੀਦਾ ਹੈ। 26 ਸਾਲਾਂ ਬਾਅਦ ਬੀਜੇਪੀ ਇੱਕ ਵੀ ਸੀਟ ਨਹੀਂ ਜਿੱਤੀ ਹੈ, ਨਾ ਕਿ ਆਪਸ ਵਿੱਚ ਨੁਕਤਾਚੀਨੀ ਕਰਨੀ ਚਾਹੀਦੀ ਕਿਸੇ ਨੂੰ। ਜਲੰਧਰ ਦੀ ਮੈਨੂੰ ਕੋਈ ਕ੍ਰੈਡਿਟ ਦੇਵੇ ਨਾ ਦੇਵੇ ਕਿ 7 ਸੀਟਾਂ, ਲੇਕਿਨ ਜਲੰਧਰ ਦੀ ਹਾਰ ਦੀ ਜ਼ਿੰਮੇਵਾਰੀ ਵੀ ਰਾਜਾ ਵੜਿੰਗ ਬਤੌਰ ਪ੍ਰਧਾਨ ਲੈਂਦਾ ਹੈ। ਮੈਂ ਐਸਾ ਵਿਅਕਤੀ ਨਹੀਂ ਹੈ ਕਿ ਆਪਦੀ ਜ਼ਿੰਮੇਵਾਰੀ ਕਿਸੇ ਨੂੰ ਦੇ ਦਿਆਂਗਾ। ਹਾਰ ਦੀ ਜ਼ਿੰਮੇਵਾਰੀਆਂ ਸਾਰੀਆਂ ਮੈਨੂੰ ਚਾਹੇ ਕੋਈ ਦੇ ਦਿਓ, ਜਿੱਤ ਦੀ ਬੇਸ਼ੱਕ ਨਾ ਦਿਓ, ਪਰ ਮੈਂ ਜਲੰਧਰ ਦੀ ਜ਼ਿੰਮੇਵਾਰੀ ਬਤੌਰ ਪ੍ਰਧਾਨ ਹੋਣ ਦੇ ਨਾਤੇ ਲੈਣਾ ਹੈ।
ਸਰਕਾਰ ਨੇ ਬਲ ਲਾਇਆ, ਸਰਕਾਰ ਨੇ ਪੈਸਾ ਵੰਡਿਆ, ਸਰਕਾਰ ਨੇ ਕੋਈ ਐਸੀ ਚੀਜ਼ ਨਹੀਂ। ਅਸੀਂ ਦਾਰੂਆਂ ਫੜ ਫੜ ਕੇ, ਤੁਸੀਂ ਦੇਖਿਆ ਹੋਣਾ ਲੁਧਿਆਣੇ 'ਚ ਵੀ ਦਾਰੂ ਫੜੀ ਅਸੀਂ, ਜਦੋਂ ਚੁਣਾਵ ਸੀ ਉੱਥੇ ਵੀ ਫੜੀ। ਜਿਹੜੀ ਸਰਕਾਰ ਇਸ ਕੰਮ ਤੇ ਆਈ ਸੀ ਵੀ ਅਸੀਂ ਨਸ਼ਾ ਨਹੀਂ ਦਿਆਂਗੇ, ਨਸ਼ਾ ਤੇ ਪੈਸਾ ਦੇ ਕੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ। ਲੋਕ ਵਿਚਾਰੇ ਗਰੀਬ, ਆਮ, ਸਧਾਰਨ, ਲਾਲਚ, ਔਰ ਮੁੱਖ ਮੰਤਰੀ ਸਾਹਿਬ ਪੂਰਾ ਚਿਰ 15 ਦਿਨ ਸਾਰੀ ਸਰਕਾਰ ਨੂੰ ਉੱਥੇ ਲੈ ਕੇ ਬੈਠੇ ਰਹੇ। 23 ਵਾਰਡ ਹੈ, 23 ਵਾਰਡਾਂ 'ਚ ਹਰ ਵਾਰਡ ਦੇ ਵਿੱਚ ਇੱਕ ਮਿਨਿਸਟਰ ਲਾ ਦਿੱਤਾ ਗਿਆ। ਆਮ ਬੰਦੇ ਤੇ ਇਸ ਗੱਲ ਦਾ ਪ੍ਰਭਾਵ ਰਹਿ ਜਾਂਦਾ ਹੈ। ਸੋ ਇਹ ਕਾਰਨ ਰਿਹਾ ਸਾਡੀ ਹਾਰ ਦਾ। ਕੋਈ
ਸਰ, ਵਿਰੋਧੀ ਕਹਿੰਦੇ ਨੇ ਕਿ ਕਾਂਗਰਸ ਨਾ ਇਕਜੁੱਟ ਸੀ, ਨਾ ਹੈ, ਨਾ ਰਹੂਗੀ।
ਮੈਂ ਹੁਣ ਤੁਹਾਨੂੰ ਗੱਲ ਦਾ ਜਵਾਬ ਨਹੀਂ ਦੇਣਾ ਕਿਉਂਕਿ ਤੁਹਾਡੇ ਕੋਲੇ ਕੋਈ ਪੋਜ਼ਿਟਿਵ ਸਵਾਲ ਨਹੀਂ ਹੈ, ਇੱਕ ਹੀ ਗੱਲ ਦੇ ਸਵਾਲ ਪੁੱਛ ਰਹੇ ਹੋ। ਧੰਨਵਾਦ। ਕਾਂਗਰਸ ਪਾਰਟੀ ਇਕਜੁੱਟ ਹੈ ਤੇ ਇਕਜੁੱਟ ਹੈਗੀ ਆ। ਸਾਡਾ ਕਿਸੇ ਨਾਲ ਮਨ ਮਿਟਾਵ ਨਹੀਂ। ਤੁਸੀਂ ਪੱਤਰਕਾਰ ਇੱਕ ਕੈਮਰਾ ਅੱਗੇ ਲਿਆਉਣ ਦੇ ਪਿੱਛੇ ਆਪ ਲੜੀ ਜਾਂਦੇ ਰਹਿੰਦੇ ਹੋ ਵੀ ਉਹ ਮੈਂ ਲਾਉਣਾ ਸੀ।
ਸੋ ਕਰਦੇ ਹੋ, ਟੀਮਾਂ ਬਣੀਆਂ ਨੇ, ਟੀਮ
ਸੋ ਇੱਕ ਸੈਕਿੰਡ, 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 ਇੱਕ ਸੈਕਿੰਡ। ਸੋ ਸਾਡੇ 'ਚ ਕੋਈ ਲੜਾਈ ਨਹੀਂ ਆ। ਮਨ ਮਿਟਾਵ, ਨਾਰਾਜ਼ਗੀ ਸੁਭਾਵਿਕ ਹੈ। ਪਰਿਵਾਰਾਂ ਦੇ ਵਿੱਚ ਕਈ ਵਾਰੀ ਘਰ ਵਾਲੀ ਜਿਹੜੀ ਤੁਹਾਡੀ ਵਾਈਫ ਹੈ, ਉਹ 8-9 ਦਿਨ ਤੁਹਾਡੇ ਨਾਲ ਰੁੱਸ ਕੇ ਪੇਕੇ ਵੀ ਚਲੀ ਜਾਂਦੀ ਹੈ। ਇਹ ਤੁਹਾਡੇ ਨਾਲ ਵੀ ਹੋਇਆ ਹੋਣਾ, ਕੋਈ ਦੱਸੋ ਭਾਵੇਂ ਨਾ ਦੱਸੋ, ਪਰ ਮੇਰੇ ਕਹਿਣ ਦਾ ਮਤਲਬ ਹੈ ਇਸ ਤਰ੍ਹਾਂ ਦੀ ਕੋਈ ਲੜਾਈ ਨਹੀਂ ਹੈ ਕਾਂਗਰਸ ਪਾਰਟੀ ਦੇ ਵਿੱਚ।
ਬੀਜੇਪੀ 26 ਸਾਲਾਂ ਬਾਅਦ ਵੀ ਹਾਰੀ, ਪਰ
ਕਾਲੇ ਪਾਣੀ ਦਾ ਮੋਰਚਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕੋਈ ਸਮਾਜ ਸੇਵੀ ਵਲੀਪੁਰ ਪਿੰਡ ਦੇ ਨੇੜੇ।
ਕੀ ਲਾਉਣਾ?
ਕਾਲੇ ਪਾਣੀ ਦਾ ਮੋਰਚਾ, ਵਲੀਪੁਰ ਪਿੰਡ ਹੈ, ਉਹਦੇ ਨੇੜੇ ਸਤਲੁਜ 'ਚ ਗੰਦਾ ਪਾਣੀ ਬੁੱਢੇ ਦਰਿਆ ਜਾ ਰਿਹਾ, ਉੱਧਰਲੇ ਆਸ-ਪਾਸ ਦੇ ਪਿੰਡਾਂ ਦੇ ਲੋਕ ਕੈਂਸਰ ਦੇ ਨਾਲ ਪੀੜਤ।
ਦੇਖੋ, ਅੱਜ ਮੈਨੂੰ ਗੋਗੀ ਜੀ ਮਿਲੇ ਸੀ ਇੱਥੇ ਕਿਸੇ ਦੇ ਅਫਸੋਸ ਤੇ, ਇੱਥੋਂ ਦੇ ਐਮਐਲਏ। ਮੈਂ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਆਓ ਆਪਾਂ ਰਲ ਕੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬਾਨ, ਸਾਰੇ ਕਾਂਗਰਸ ਪਾਰਟੀ ਦੇ ਕੰਟੈਸਟਡ ਕੈਂਡੀਡੇਟ, ਮੇਅਰ ਸਾਹਿਬਾਨ, ਅਸੀਂ ਸਾਰੇ ਇਕੱਠੇ ਹੋਈਏ, ਐਮਪੀ ਸਾਹਿਬਾਨ ਜਿਹੜੇ ਇੱਥੋਂ ਲੜੇ ਆ ਜਾਂ ਕੋਈ ਰਾਜ ਸਭਾ ਹੈ, ਮੰਤਰੀ ਹੈ, ਇਕੱਠੇ ਹੋ ਕੇ ਆਪਾਂ ਇੱਕ ਬੁੱਢੇ ਦਰਿਆ ਤੇ ਡਿਸਕਸ਼ਨ ਸ਼ੁਰੂ ਕਰੀਏ 5-6 ਘੰਟੇ। ਆਓ ਸਾਰੇ ਰਲ ਮਿਲ ਕੇ ਬੁੱਢੇ ਦਰਿਆ ਦਾ ਇਹ ਜਿਹੜਾ ਬਹੁਤ ਵੱਡਾ ਮਸਲਾ ਹੈ, ਇਹ ਹੱਲ ਕਰੀਏ। ਤੁਹਾਡੀ ਪਾਰਟੀ ਸੱਤਾ 'ਚ ਹੈ, ਤੁਸੀਂ ਇਨੀਸ਼ੀਏਟਿਵ ਲਓ। ਅਗਰ ਕੋਈ ਇਨੀਸ਼ੀਏਟਿਵ ਨਹੀਂ ਲਏਗਾ ਤਾਂ ਫਿਰ ਉਹ ਮੈਂ ਆਪਦੇ ਵੱਲੋਂ ਇਨੀਸ਼ੀਏਟਿਵ ਲਵਾਂਗਾ ਕਿ ਅਸੀਂ ਸਾਰੇ ਰਲ ਕੇ, ਕਿਉਂਕਿ ਇੱਕ ਬੰਦਾ ਕੰਮ ਠੀਕ ਕਰਾਉਣਾ ਚਾਹੁੰਦਾ, ਦੂਜਾ ਉਹਨੂੰ ਰੋਕ ਦਿੰਦਾ ਹੈ। ਸੋ ਕਿਸੇ ਪ੍ਰਕਾਰ ਦੀ ਕੋਈ ਰੁਕਾਵਟ ਨਾ ਆਵੇ, ਆਪਾਂ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਬੁੱਢੇ ਦਰਿਆ ਤੇ ਕੰਮ ਕਰਕੇ ਇਹ ਜਿਹੜਾ ਬੁੱਢਾ ਦਰਿਆ ਜਿਹੜਾ ਸਾਡੇ ਲੋਕਾਂ ਨੂੰ ਨਿਗਲਦਾ ਜਾ ਰਿਹਾ ਹੈ, ਇਹਦੇ ਤੇ ਕੰਮ ਕਰੀਏ। ਇਹ ਬੰਨ ਲਾਉਣ ਨਾਲ ਜਿਹੜੀਆਂ ਸਾਡੀਆਂ ਇਸ ਤੋਂ ਪਹਿਲਾਂ ਕਮੇਟੀਆਂ ਬਣੀਆਂ, ਉਹ ਵੀ ਵਿਚਾਰੇ ਬਹੁਤ ਕੰਮ ਕਰ ਰਹੇ ਹੈ, ਲੇਕਿਨ ਕੁਝ ਲੋਕ ਇਹ ਹੁੰਦੇ ਆ ਕਿ ਆਪਦੀ ਫੋਟੋ ਸੈਸ਼ਨ ਕਰਾਉਣਾ, ਰੌਲਾ ਰੱਪਾ ਪਾਉਣਾ, ਜਾਣ ਕੇ ਅਟੈਂਸ਼ਨ ਲੈਣੀ, ਉਹ ਕੰਮ ਮੈਂ ਨਹੀਂ ਕਰਾਂਗਾ।
ਪਰ ਸਰ, ਇੰਡਸਟਰੀਅਲ ਜਿਹੜਾ ਡੈਮ ਦਾ ਪਾਣੀ ਜ਼ਿਆਦਾ ਪਾਉਂਦੇ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ।
ਸਰ, ਤੁਸੀਂ ਅਗਲੀ ਗੱਲ ਤੇ ਆ ਗਏ। ਮੈਂ ਕਿਹਾ ਕਿ ਪਹਿਲਾਂ ਇਹਦੇ ਬਾਰੇ ਸਾਨੂੰ ਚਰਚਾ ਕਰਨੀ ਪਊਗੀ।
ਇੱਕ ਬੰਦਾ ਕਹਿੰਦਾ ਇੰਡਸਟਰੀ ਦਾ ਪਾਣੀ ਪੈਂਦਾ, ਇਹਨੂੰ ਰੋਕਣਾ ਹੈ, ਦੂਜਾ ਉਹਦਾ ਖੁਲਵਾ ਦਿੰਦਾ ਟੈਲੀਫੋਨ ਕਰਕੇ ਪੋਲਿਊਸ਼ਨ ਬੋਰਡ ਨੂੰ। ਸਾਨੂੰ 9-10 ਬੰਦਿਆਂ ਨੂੰ ਰਾਏ ਕਰਨੀ ਪਊਗੀ ਤੇ ਨਾਲ ਅਸੀਂ ਬੁੱਢੇ ਦਰਿਆ ਤੇ ਜਿਹੜੀਆਂ ਬਣੀਆਂ ਕਮੇਟੀਆਂ ਹੈ, ਉਹਨਾਂ ਦੇ ਪ੍ਰਮੁੱਖ ਆਗੂ ਸਾਹਿਬਾਨ ਜਿਹੜੇ ਵਾਕਈ ਇਹ ਮਸਲੇ ਨੂੰ ਐਡਵਰਟਾਈਜ਼ਮੈਂਟ ਨਹੀਂ ਲੈਣਾ ਚਾਹੁੰਦੇ, ਸੁਲਝਾਉਣਾ ਚਾਹੁੰਦੇ ਹੈ, ਉਹਨਾਂ ਨੂੰ ਨਾਲ ਲੈ ਕੇ ਅਸੀਂ ਇਹਦੇ ਤੇ ਕੰਮ ਕਰਨ ਦੀ ਲੋੜ ਹੈ, ਇਹਦੇ ਤੇ ਡਿਸਕਸ਼ਨ ਕਰਨ ਦੀ ਲੋੜ ਹੈ ਔਰ ਉਸ ਚਰਚਾ ਤੋਂ ਨਿਕਲ ਕੇ ਫਿਰ ਸਰਕਾਰ ਨੂੰ ਮਿਲਣਾ ਹੈ, ਚੀਫ ਮਿਨਿਸਟਰ ਨੂੰ ਮਿਲਣਾ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲਣਾ ਹੈ, ਐਨਜੀਟੀ ਨੂੰ ਮਿਲਣਾ ਹੈ। ਇਹ ਸਾਰਾ ਕੰਮ ਸਾਨੂੰ ਕਰਨਾ ਪਊਗਾ ਜੇ ਬੁੱਢਾ ਦਰਿਆ ਦਾ ਮਸਲਾ ਹੱਲ ਕਰਾਉਣਾ ਹੈ। ਜੇ ਵੱਖ-ਵੱਖ ਸਮੇਂ ਆਪਦੇ ਆਪਦੇ ਨੰਬਰ ਬਣਾਉਣੇ ਹੈ ਤੇ ਮੈਂ ਬੁੱਢੇ ਦਰਿਆ ਤੇ ਚਲਾ ਜਾਊਂ, ਫਲਾਨਾ ਬੁੱਢੇ ਦਰਿਆ ਤੇ ਚਲਾ ਜਾਊ, ਕੋਈ ਬੰਨ੍ਹ ਲਾ ਦੂ, ਕੋਈ ਇੰਡਸਟਰੀ ਦੀ ਪਾਈਪ ਪੱਟ ਦੂ, ਇਹ ਮਸਲਾ ਹੱਲ ਨਹੀਂ ਹੋਏਗਾ। ਇੰਡਸਟਰੀ ਦਾ, ਡੇਅਰੀਆਂ ਦਾ, ਕੱਚਾ ਸੀਵਰੇਜ ਦਾ, ਇਹ ਸਾਰਾ ਜਿਹੜਾ ਪਾਣੀ ਉਹਦੇ ਚ ਪੈਂਦਾ, ਉਹਦਾ ਮੁਕੰਮਲ ਹੱਲ ਕਰਨਾ ਪਊਗਾ। ਹੁਣ ਮੇਰੇ ਕੋਲ ਇਹਦੀ ਡਰਾਇੰਗ ਤੇ ਇਹਦਾ ਬਲੂਪ੍ਰਿੰਟ ਨਹੀਂ ਹੈ। ਇਹ ਬਲੂਪ੍ਰਿੰਟ ਅਸੀਂ 10 ਲੋਕ ਬਣਾ ਸਕਦੇ ਹਾਂ ਬੈਠ ਕੇ, ਸੋ ਉਹਦੇ ਤੇ ਚਰਚਾ ਕਰਾਂਗੇ ਜੀ।
ਵੜਿੰਗ ਸਾਹਿਬ, ਲੁਧਿਆਣਾ ਦੇ ਵਿੱਚ ਦਫਤਰ ਖੋਲ੍ਹਿਆ ਗਿਆ ਹੈ। ਇੱਕ ਐਮਪੀ ਦੇ ਬੜੇ ਰੁਝੇਵੇਂ ਹੁੰਦੇ ਨੇ, ਕਿਉਂਕਿ ਲੋਕ ਸਭਾ ਸੈਸ਼ਨ ਲਈ ਤੁਸੀਂ ਦਿੱਲੀ ਵੀ ਜਾਣਾ ਹੁੰਦਾ। ਕੋਈ ਸਮਾਂ, ਕੋਈ ਦਿਨ ਮੁਕੱਰਰ ਕੀਤਾ ਗਿਆ ਜਿਸ ਦਿਨ ਤੁਸੀਂ ਲੋਕਾਂ ਨੂੰ ਮਿਲੋਗੇ?
ਸਰ, ਤੁਸੀਂ ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੁਕੱਰਰ ਦਿਨ ਤੇ ਕਈ ਵਾਰੀ ਕੋਈ ਰੁਝੇਵਾਂ ਪੈ ਜਾਂਦਾ ਇਮੀਡੀਏਟਲੀ। ਜਿਵੇਂ ਪਰਸੋਂ ਚੌਥੇ ਸਾਡੇ ਜ਼ਿਲ੍ਹਾ ਪ੍ਰਧਾਨ ਚੈੜੀਆਂ ਸਾਹਿਬ ਦੀ ਮੌਤ ਹੋ ਗਈ, ਉੱਥੇ ਜਾਣਾ ਪਿਆ, ਮੈਂ ਇੱਥੇ ਆਉਣਾ ਸੀ। ਅਸੀਂ ਜ਼ਰੂਰ ਮੁਕੱਰਰ ਕਰਾਂਗੇ, ਕੋਸ਼ਿਸ਼ ਕਰਾਂਗੇ ਤੇ ਜੇ ਕੋਈ ਚੇਂਜ ਹੋਇਆ ਕਰੂਗਾ, ਅਸੀਂ ਉਹ ਸੋਸ਼ਲ ਮੀਡੀਆ ਦੇ ਰਾਹੀਂ ਦੱਸ ਦਿਆ ਕਰਾਂਗੇ। ਔਰ ਰੁਝੇਵੇਂ ਬਿਲਕੁਲ ਰੁਝੇਵੇਂ ਹੈ, ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਗਿੱਦੜਬਾਹਾ ਵੀ ਜਾਣਾ ਕਦੇ ਕਦੇ, ਲੇਕਿਨ ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਤੋਂ ਪਹਿਲਾਂ ਕਦੇ ਮੈਂਬਰ ਆਫ ਪਾਰਲੀਮੈਂਟ ਤੁਹਾਨੂੰ ਇੰਨਾ ਕੰਮ ਕਰਦਾ, ਇੱਕ ਇੱਕ ਪਿੰਡ, ਇੱਕ ਇੱਕ ਵਾਰਡ ਜਾ ਕੇ ਧੰਨਵਾਦ ਵੀ ਕਰਕੇ ਆਉਂਗਾ ਤੇ ਦਫ਼ਤਰ 'ਚ ਬਹਿ ਕੇ ਲੋਕਲ ਮੁਕੰਮਲ ਲੋਕਾਂ ਦੀ ਸੇਵਾ ਵੀ ਕਰੂੰਗਾ ਤੇ ਉਹਨਾਂ ਦੇ ਮਸਲੇ ਵੀ ਸੁਣੂੰਗਾ, ਚਾਹੇ ਰਾਤ ਨੂੰ 12 ਵਜੇ ਟਾਈਮ ਕੱਢ ਕੇ ਆ ਜਾ ਕਰਾਂ, ਪਰ ਇਹ ਮਸਲੇ ਲੋਕਾਂ ਦੇ ਸੁਣੇ ਜਾਣਗੇ।
ਵੋਟਾਂ ਵੇਲੇ ਤੁਸੀਂ
ਇੱਕ ਮਿੰਟ ਸਰ, ਪਲੀਜ਼, ਇੱਕ ਮਿੰਟ ਗੱਲ ਸੁਣਿਓ।
ਮੈਂ ਲੁਧਿਆਣੇ ਰਵਾਂਗਾ, ਵੋਟ ਲੁਧਿਆਣੇ ਹੀ ਰਵਾਂਗਾ, ਹੁਣ ਤੁਸੀਂ ਲੁਧਿਆਣੇ ਰਹੋਗੇ ਗਿੱਦੜਬਾਹੀ?
ਤੁਹਾਡੀ ਇੱਕ ਪਾਰਟੀ ਨੇ ਇੱਕ ਮੁੱਦਾ ਚੁੱਕਿਆ ਸੀ ਨੀਟ ਬਾਰੇ।
ਇਹ ਕੋਈ ਸਵਾਲ ਨਹੀਂ ਹੈ।
ਇੱਕ ਮਿੰਟ, ਤੁਹਾਡੇ ਇੱਕ ਪਾਰਟੀ ਨੇ ਇੱਕ ਮੁੱਦਾ ਚੁੱਕਿਆ ਸੀ ਨੀਟ ਬਾਰੇ।
ਸਰ, ਇੱਥੇ ਫਿਰ ਲੋਕਾਂ ਨੂੰ ਤਾਂ
ਇੱਕ ਮਿੰਟ ਪਲੀਜ਼, ਇੱਕ ਮਿੰਟ ਗੱਲ, ਹਾਂਜੀ।
ਇਹ ਕੋਈ ਵੈਸੇ ਤੁਹਾਨੂੰ ਦੱਸ ਦਿਆਂ, ਇਹ ਕੋਈ ਸਵਾਲ ਨਹੀਂ ਹੈ। ਇਹ ਫਿਰ ਮੈਂ ਸੁਣੋ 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 ਪੱਤਰਕਾਰ ਸਾਥੀਓ, ਹਰ ਵੇਲੇ ਇੱਕ ਨੈਗੇਟਿਵ, ਮੇਰੀ ਤੁਹਾਨੂੰ ਬੇਨਤੀ ਹੈ, ਬਹੁਤ ਸਾਰੇ ਪੱਤਰਕਾਰ ਬਹੁਤ ਚੰਗਾ ਕੰਮ ਕਰਦੇ ਆ, ਮੇਰੇ ਭਰਾ ਹੈ, ਜਿਉਂਦੇ ਵਸਦੇ ਰਹੋ।
ਸਰ, ਵੋਟਾਂ ਵੇਲੇ ਤੁਹਾਡੇ ਵੱਲੋਂ ਕਿਹਾ ਸੀ ਤਾਂ ਉਹ ਸਵਾਲ ਕੀਤਾ।
ਹਰ ਵੇਲੇ ਖਬਰ ਬਣਾਉਣ ਵਾਸਤੇ ਨਹੀਂ। ਮੈਂ ਅੱਜ ਇੱਕ ਗੱਲ ਦੱਸਣਾ ਚਾਹੁੰਦਾ, ਸੁਣ ਲੈ ਯਾਰ। ਮੈਂ ਤਿੰਨ ਵਾਰੀ ਮੈਂ ਐਮਐਲਏ ਬਣਿਆ, ਗਿੱਦੜਬਾਹਾ 'ਚ ਮੇਰਾ ਘਰ ਨਹੀਂ ਹੈ, ਫॉर your information. ਲੋਕ ਕੀ ਚਾਹੁੰਦੇ ਹੈ? ਘਰ ਬਿੱਟੂ ਦਾ ਸੀਗਾ ਲੇਕਿਨ ਟੈਲੀਫੋਨ ਨਹੀਂ ਚੱਕਦਾ ਸੀਗਾ। ਮੈਂ ਘਰ ਵੀ ਬਣਾਵਾਂਗਾ।
ਤੁਸੀਂ ਸਵਾਲ ਨਹੀਂ ਜਵਾਬ
ਪਹਿਲਾਂ ਸੁਣੋ, ਨਹੀਂ ਯਾਰ, ਮੈਂ ਸਵਾਲ ਦਾ ਇਦਾਂ ਨਹੀਂ, ਮੈਂ ਆਪਦੇ ਹਿਸਾਬ ਨਾਲ ਦੇਣਾ, ਤੂੰ ਆਪਦੇ ਹਿਸਾਬ ਨਾਲ ਸਵਾਲ ਕਰਨਾ।
ਮੈਂ ਘਰ ਵੀ ਲਵਾਂਗਾ, ਜਿਹੜਾ ਕਿ ਕਿਰਾਏ ਤੇ ਦਾ ਮੇਰੇ ਕੋਲੇ ਹੈਗਾ, ਰਵਾਂਗਾ ਵੀ ਤੇ ਲੋਕਾਂ ਦੇ ਵਿੱਚ ਵੀ ਰਵਾਂਗਾ। ਮੇਰੇ ਕਹਿਣ ਦਾ ਮਤਲਬ ਉਸ ਘਰ ਦਾ ਕੋਈ ਫਾਇਦਾ ਨਹੀਂ ਜਿਹਦੇ ਬਾਹਰ ਚ ਤਾਲਾ ਲੱਗਿਆ ਹੋਵੇ। ਘਰ ਹੋਵੇ ਨਾ ਹੋਵੇ, ਲੇਕਿਨ ਲੋਕਾਂ ਦੇ ਘਰ ਵੀ ਮੇਰੇ ਉੱਥੇ 24 ਘੰਟੇ ਬੰਦਾ ਉਪਲਬਧ ਰਵੇ। ਲੋਕ ਮੈਨੂੰ ਆਵਾਜ਼ ਮਾਰਿਆ ਕਰਨਗੇ, ਮੈਂ ਉੱਥੇ ਉਪਲਬਧ ਹੋਇਆ ਕਰਾਂਗਾ ਔਰ ਰਿਹਾ ਵੀ ਕਰਾਂਗਾ ਜੀ।
ਸਰ, ਇੱਕ ਮੁੱਦਾ ਚੁੱਕਿਆ ਸੀ ਤੁਹਾਡੀ ਪਾਰਟੀ ਨੇ ਨੀਟ ਬਾਰੇ, ਤੁਹਾਨੂੰ ਯਾਦ ਹੋਵੇਗਾ, ਮੇਰਾ ਨਾਮ ਹਰੀਸ਼ ਹੈ।
ਪਾਰਟੀ ਬਾਰੇ?
ਹਾਂ, ਨੀਟ ਬਾਰੇ ਜਿਹੜਾ ਨੀਟ ਲੀਕ ਮੁੱਦਾ ਹੋਇਆ, ਮੈਂ ਤੁਹਾਨੂੰ 20 ਜੂਨ ਤੋਂ ਫੋਨ ਕਰ ਰਿਹਾ ਸੀ, ਤੁਸੀਂ ਇੱਕ ਵਾਰੀ ਮੇਰਾ ਫੋਨ ਚੁੱਕਿਆ, ਉਸ ਤੋਂ ਬਾਅਦ ਤੁਸੀਂ ਮੇਰਾ ਕੋਈ ਫੋਨ ਦਾ ਰਿਪਲਾਈ ਨਹੀਂ ਕੀਤਾ। ਉਸ ਤੋਂ ਬਾਅਦ ਤੁਸੀਂ ਇੱਕ ਵਾਰੀ ਫੋਨ ਚੁੱਕਿਆ, ਤੁਸੀਂ ਕਿਹਾ ਮੈਂ ਪਾਰਲੀਮੈਂਟ ਬਿਜ਼ੀ ਹਾਂ। ਮੈਂ ਤੁਹਾਨੂੰ ਆਪਣੀ ਪ੍ਰੋਬਲਮ ਸਾਰੀ ਦੱਸੀ ਸੀ ਕਿ ਮੇਰੇ ਬੇਟੇ ਨਾਲ ਇੰਨਾ ਡਿਪਰੈਸ਼ਨ ਚ ਆ ਗਿਆ ਉਹਨਾਂ।
ਮੈਨੂੰ ਹੁਣ ਵੀ ਪਤਾ ਹੈ।
ਪਤਾ ਨਹੀਂ।
ਹੁਣ ਅਗਲੀ ਗੱਲ ਦੱਸਦਾ, ਤੁਸੀਂ ਮੈਨੂੰ ਇਹ ਆਖਿਆ ਸੀ ਕਿ ਰਾਜਾ ਜੀ, ਮੇਰਾ ਮੁੰਡਾ ਡਿਪਰੈਸ਼ਨ 'ਚ ਹੈਗਾ, ਤੁਸੀਂ ਉੱਥੇ ਆਉਣਾ ਹੈ ਤੇ ਮੇਰੇ ਮੁੰਡੇ ਨੂੰ ਮੇਰੇ ਘਰ ਆ ਕੇ ਨਾ, ਨਾ, ਨਾ।
ਬਿਲਕੁਲ ਜੀ। ਮੈਂ ਕਿਹਾ ਸੀ ਮੈਂ ਆਵਾਂਗਾ। ਹਾਂਜੀ।
ਤੁਸੀਂ ਆਖਿਆ ਸੀ ਮੈਂ ਆਵਾਂਗਾ, ਪਰ ਮੇਰੇ ਬੇਟੇ ਕੋਲੇ ਜੇ ਤੁਸੀਂ ਇੱਕ ਵਾਰੀ ਘਰ ਆ ਜਾਓ, ਤੁਹਾਡਾ ਨਾਮ ਵਰੁਣ ਦੇ ਨਾਮ ਤੇ ਮੈਨੂੰ ਇੱਕ WhatsApp ਕੇ, ਜਦੋਂ ਤੁਸੀਂ ਕਾਲ ਕਰਦੇ ਆ ਹਰੀਸ਼ ਦੇ ਨਾਮ ਤੇ, ਹਰੀਸ਼ ਦੇ ਨਾਮ ਤੇ ਮੈਨੂੰ WhatsApp ਕਾਲ ਆਉਂਦੀ ਹੈ।
ਹਾਂਜੀ, ਹਾਂਜੀ।
ਤੁਸੀਂ ਕਹਿੰਦੇ ਹੋ ਇਹ ਮਸਲਾ ਤੁਸੀਂ ਪਾਰਲੀਮੈਂਟ 'ਚ ਜਿਹੜਾ ਨਾ, ਨਾ, ਧਰਨਾ ਲਾਇਆ।
ਬਹੁਤ ਵਧੀਆ ਕੀਤਾ ਸੀ, ਉਸ ਤੋਂ ਬਾਅਦ ਹਾਂਜੀ, ਧਰਨਾ ਚੰਡੀਗੜ੍ਹ ਤੁਸੀਂ ਲਾਇਆ ਸੀ, ਉਸ ਤੋਂ ਬਾਅਦ ਕੋਈ ਉਸ ਚੀਜ਼ ਦਾ, ਹਾਂਜੀ।
ਇਹ ਹਰੀ ਜੀ, ਇਹ ਤੁਹਾਡਾ ਮਸਲਾ ਨਹੀਂ ਹੈ। 3 ਲੱਖ ਪੰਜਾਬ ਦੇ ਲੋਕ ਬੱਚਿਆਂ ਨੇ ਇਹਦੇ 'ਚ ਉਹ ਹੈਗਾ, ਇਹ ਸਾਡਾ ਮਸਲਾ ਹੈ। ਰਾਹੁਲ ਗਾਂਧੀ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੱਕਿਆ।
ਤੋਂ ਪਹਿਲਾਂ ਉਹਨਾਂ ਨੇ
ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੇ ਨੀਟ ਦੇ ਉੱਤੇ ਅਸੀਂ ਇੱਕ ਧਰਨਾ ਲਾਇਆ, ਇਹਦੇ ਤੇ ਨਿਰੰਤਰ ਲੜਾਈ ਚੱਲ ਰਹੀ ਹੈ। ਅਸੀਂ ਰਾਹੁਲ ਗਾਂਧੀ ਨੇ ਵੀ ਕਿਹਾ ਕਿ ਨੀਟ ਦੇ ਉੱਤੇ ਸਾਨੂੰ ਡਿਸਕਸ਼ਨ ਚਾਹੀਦੀ ਹੈ। ਇੱਕ ਦਿਨ ਸਦਨ ਅਸੀਂ ਇਹਦੇ ਤੇ 20 ਮਿੰਟਾਂ ਵਾਸਤੇ ਐਡਜਰਨ ਰਿਹਾ। ਸੋ ਇਹ ਇਕੱਲੇ ਤੁਹਾਡੇ ਬੱਚੇ ਦਾ ਨਹੀਂ। ਦੂਜੀ ਗੱਲ, 3 ਲੱਖ ਬੱਚਾ ਹੈ, ਨੀਟ ਦੇ ਐਗਜ਼ਾਮ ਹੋਰ ਵੀ ਲੁਧਿਆਣੇ ਦਿੱਤੇ ਹੋਣੇ ਹੈ। ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਡੇ ਘਰੇ ਆ ਕੇ ਤੁਹਾਡੇ ਬੱਚੇ ਨੂੰ ਮਿਲਾਂ, ਪਰ ਮੈਂ 3 ਲੱਖ ਬੱਚੇ ਕੋਲੇ ਸ਼ਾਇਦ ਨਾ ਜਾ ਸਕਾਂ।
ਆਓ ਜੀ ਸਦਕੇ, ਬਟ ਮੈਂ ਤੁਹਾਨੂੰ ਇਹ ਕਹਿ ਰਿਹਾ ਸੀ, ਮੈਨੂੰ ਥੋੜਾ ਜਿਹਾ ਟਾਈਮ ਚਾਹੀਦਾ ਤੁਹਾਡੇ ਲਈ, ਤੁਹਾਡੇ ਕੋਲੋਂ ਕਿ ਮੈਂ ਤੁਹਾਡੇ ਕੋਲ ਮਿਲਾਂ, ਆਪਣੇ ਬੱਚੇ ਨੂੰ ਲੈ ਕੇ ਆਵਾਂ, ਮੇਰੇ ਬੱਚੇ ਨੂੰ ਥੋੜਾ ਤੁਸੀਂ।
ਆ ਜਾਓ ਅੱਜ ਹੀ।
ਮੈਂ ਤਾਂ ਸਰ ਕਿੰਨੇ ਫੋਨ ਕਰ ਰਿਹਾ ਤੁਹਾਨੂੰ, 20 ਜੂਨ ਤੋਂ ਫੋਨ ਕਰ ਰਿਹਾ, ਉਸ ਤੋਂ ਬਾਅਦ ਆਪਣੇ ਹਾਂਜੀ, ਹਾਂਜੀ।
ਹਰੀ ਜੀ, ਹਰੀ ਜੀ, ਹਰੀ ਜੀ, ਮੈਂ ਅੱਜ ਵੀ ਕਹਿਣਾ, ਪਰਸੋਂ ਵੀ ਕਹਿਣਾ, ਮੇਰੇ ਕੋਲੇ ਕੋਈ ਇਦਾਂ ਟਾਈਮ ਨਹੀਂਗਾ।
ਠੀਕ ਹੈ ਜੀ, ਬਟ
ਇੱਕ ਮਿੰਟ, ਇੱਕ ਮਿੰਟ, ਨਾ, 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 ਸੁਣੋ ਤੁਸੀਂ, ਮੈਂ 20 ਜੂਨ ਤੋਂ ਬਾਅਦ ਜਦੋਂ ਜਿੱਤਿਆ, ਮੈਂ ਤੁਰੰਤ ਚਲਾ ਗਿਆ ਜਿੱਤਣ ਤੋਂ ਬਾਅਦ ਉੱਥੇ ਪਾਰਲੀਮੈਂਟ, ਪਾਰਲੀਮੈਂਟ ਤੋਂ ਬਾਅਦ ਬਾਈ ਇਲੈਕਸ਼ਨ ਆ ਗਿਆ, ਬਾਈ ਇਲੈਕਸ਼ਨ ਤੋਂ ਬਾਅਦ ਮੈਂ ਇੱਥੇ ਆਇਆ। ਅੱਜ ਤੁਸੀਂ ਆਪਦੇ ਬੱਚੇ ਨੂੰ ਕਿਸੇ ਵੇਲੇ ਵੀ ਮੇਰੇ ਕੋਲ ਲੈ ਕੇ ਆ ਸਕਦੇ ਹੋ। ਮੈਂ ਚੰਡੀਗੜ੍ਹ ਹੁੰਦਾ, ਉਹਦੇ ਤੇ ਵੀ ਤੁਸੀਂ ਮੇਰਾ ਘਰ ਦਾ ਐਡਰੈਸ ਲੈ ਲਓ, ਉੱਥੇ ਵੀ ਤੁਸੀਂ ਆ ਸਕਦੇ ਹੋ। ਪਰ ਮੇਰੀ ਬੇਨਤੀ ਹੈ ਹਰੀ ਜੀ, ਮੈਂ ਤੁਹਾਡੇ ਪੰਜ ਸੱਤ ਵਾਰੀ ਫੋਨ ਚੱਕੇ, ਪਰ ਮੈਂ ਹੁਣ 24 ਘੰਟੇ ਜਿਹੜਾ ਫੋਨ ਹੈ, ਟੂ ਬੀ ਵੈਰੀ ਓਨੈਸਟ, ਇੱਕ ਮੁੱਦੇ ਵਾਸਤੇ ਇੱਕ ਬੰਦੇ ਦਾ ਸ਼ਾਇਦ ਮੈਂ ਗਾਂਹ ਤੋਂ ਵੀ ਅਟੈਂਡ ਨਾ ਕਰ ਸਕਾਂ।